ਲਓ ਵੀ ਮਿੱਤਰੋ, ਮੌਸਮ ਦਾ ਪੂਰਾ ਫਰਕ ਪੈ ਗਿਆ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ, ਸੈਟਿੰਗ ਵੈਟਿੰਗ ਕਰਤਾ ਸਾਰਾ ਕੰਮ, ਛਤਰੀਆਂ ਛੁਤਰੀਆਂ ਲਾ ਦਿੱਤੀਆਂ ਤੇ ਇੱਕ ਇੱਧਰ ਲਾਤੀ, ਇੱਧਰ ਡੋਰ ਵਾਲਾ ਕਬੂਤਰ ਵੀ ਬੰਨ੍ਹਤਾ। ਹੁਣ ਬੱਚੇ ਬੁੱਚੇ ਲੱਗੇ ਆ ਬਾਈ ਬਹਾਉਣ। ਤੇ ਆ ਨਿੱਕੇ ਬੱਚੇ ਆ ਛਤਰੀਆਂ ਤੇ। ਤੇ ਲੋਕਾਂ ਦੀਆਂ ਤਿਆਰੀਆਂ ਹੋ ਗਈਆਂ ਝੋਨੇ ਦੀਆਂ ਭਾਈ। ਲਓ ਬਈ ਮਿੱਤਰੋ, ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭਰਾ ਦੀ ਸਪੋਰਟ ਕਰਿਆ ਕਰੋ। ਲਓ ਬਈ, ਨਿੱਕੇ ਬੱਚੇ ਬਹਾ ਬਹੂ ਕੇ ਤੇ ਉਸ ਤੋਂ ਬਾਅਦ ਕੱਢਾਂਗੇ ਵੱਡੇ। ਲਓ ਬਈ ਮਿੱਤਰੋ, ਬੱਚੇ ਬਾਹੇ ਪਏ ਆ ਤੇ ਇਹਦੇ ਤੇ ਹੀ ਬੈਠੇ ਆ ਦੋ, ਸਾਰੀਆਂ ਛਤਰੀਆਂ ਤੇ ਬੈਠੇ ਤੇ ਬਈ ਤਿੰਨ ਉੱਡ ਗਏ ਆ। ਇੱਕ ਕਾਲਾ ਜਿਹਾ ਉੱਡ ਗਿਆ, ਇੱਕ ਟੂਸਿਆਂ ਵਾਲਾ ਉੱਡ ਗਿਆ ਤੇ ਇੱਕ ਟੂਸਿਆਂ ਵਾਲੇ ਦਾ ਭਰਾ। ਪਿਆ ਦੇ ਪਸ਼ੂ ਭੱਜ। ਕਿੱਧਰ ਗਏ, ਕਿੱਧਰ ਗਏ? ਆ ਜਾਂਦੇ। ਜਾਂਦਾ, ਦੋ ਕਿੱਧਰ ਗਏ? ਇੱਕ ਆ ਜਾਂਦੇ, ਦੂਜਾ ਵੀ, ਸਾਰੇ ਹੀ ਆ ਜਾਂਦੇ ਆ। ਲਓ ਬਈ। ਲਓ ਬਈ ਮਿੱਤਰੋ, ਚੀਨਾ ਇਹ ਤਾਂ ਬਹਿ ਗਿਆ ਸੀਗਾ ਤੇ ਲਾਲ ਬਗਲ ਵਾਲਾ ਫਿਰਦਾ, ਤਿੰਨ ਫਿਰਦੇ ਆ ਤੇ ਟੈਨਸ਼ਨ ਬੜੀ ਆ ਕਿਉਂਕਿ ਬੈਰੀ ਬਾਈ ਜਲੂਸ ਬਹੁਤ ਕੱਢਦੀ ਆ ਤੇ ਆਰਾਮਦਾਰੀ ਨਾਲ ਬਹਿ ਜਾਣ। ਆ ਜਾਂਦੇ ਆ, ਛਤਰੀ ਉੱਤੇ ਹੀ ਜਾਂਦੇ ਆ, ਆ ਜਾਂਦੇ। ਕੈਮਰੇ ਤਾਂ ਸ਼ਾਇਦ ਹੀ ਆਵੇ ਕਿਉਂਕਿ ਮੋਬਾਈਲ ਮੇਰੇ ਕੋਲ ਬਾਈ ਮਹਿੰਗਾ ਹੈ, ਅਲਟਰਾ ਗੋ 2। ਲਓ ਵੀ ਮਿੱਤਰੋ, ਉਹ ਬੱਚਾ ਜਿਹੜਾ ਉਹਦੇ ਉਧਰੋਂ ਪਾ ਕੇ ਲਿਆਂਦਾ ਸੀਗਾ, ਆ ਜਾਂਦਾ, ਆ ਜਾਂਦਾ। ਇਹ ਉਹਦੇ ਉਧਰ ਉਲਝ ਗਿਆ ਸੀਗਾ, ਉਹ ਉੱਡ ਗਿਆ। ਇਹ ਤਾਂ ਜਾਊਗਾ ਮੇਰੇ ਹਿਸਾਬ ਨਾਲ ਤਾਂ ਹੋ ਜਾਂਦਾ। ਬਾਜੀਆਂ ਵਾਲੇ ਦਾ ਇਹ, ਰੱਤੇ ਦਾ ਭਰਾ, ਲਾਲ ਬਗਲਾਂ ਵਾਲੇ ਦਾ, ਉਹਦਾ ਭਰਾ ਇਹ। ਲਓ ਬਈ ਮਿੱਤਰੋ, ਇੱਕ ਬਹੁਤ ਵੱਡੀ ਗਲਤੀ ਹੋ ਗਈ, ਜਿਹਦੇ ਵਿੱਚ ਬਾਈ ਛਤਰੀ ਆਪਾਂ ਲਾਉਣੀ ਸੀ ਦੂਜੀ, ਉਹ ਖੜ੍ਹੀ ਕਰਨੀ ਸੀ, ਉਹ ਖੜ੍ਹੀ ਕੀਤੀ ਨਹੀਂ ਤੇ ਸਿੱਧੇ ਤਾੜਨ ਲੱਗ ਪਿਆ ਬੱਚੇ ਤੇ ਬਾਈ ਚਾਰ ਬੱਚੇ ਉੱਡ ਗਏ। ਤੇ ਇਹਨਾਂ ਨੂੰ ਹੁਣ ਭੜਕਾ ਕੇ ਬਹਾ।
ਠੀਕ ਆ ਬਾਈ, ਬਹੁਤ ਵੱਡਾ ਨੁਕਸਾਨ ਹੋ ਜਾਣਾ ਜੇ ਭੈਣ ਚੋ ਬੈਰੀ ਵੀ ਇਸ ਵੇਲੇ ਆਉਂਦੀ ਆ। ਚੱਲ ਮੈਂ ਲਾਉਣਾ ਛਤਰੀ ਤੇ ਉਹਨੇ ਉਹ ਕਰਦਾ। ਲਓ ਬਈ ਮਿੱਤਰੋ, ਤਿੰਨ ਰਹਿ ਗਏ ਆ ਤੇ ਦੂਜੇ ਤਾਂ ਸਾਰੇ ਤਾੜ ਤੂੜ ਲਿਆਂਦੇ ਆ, ਛਤਰੀਆਂ ਲੱਗੀਆਂ ਪਈਆਂ ਤੇ ਬਸ ਇਹੀ ਰਹਿ ਗਏ। ਦਾਣਾ ਪਾਣੀ ਪਾ ਕੇ ਤੇ ਬਾਈ ਇੱਕ ਥੋੜੀ ਮੈਨੂੰ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਤੇ ਛਤਰੀਆਂ ਸਿਰਫ ਤਿੰਨ ਹੀ ਲੱਗੀਆਂ ਤੇ ਚੱਲ ਇਹ ਬਹਿ ਜਾਣ। ਤੇ ਇੱਕ ਬੈਰੀ ਦਾ ਵੀ ਇਸ ਵੇਲੇ ਡਰ ਹੁੰਦਾ। ਆ ਗਏ ਆਏ ਅੱਜ ਨਹੀਂ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਉਣ ਲੱਗਾ ਪਿਆ ਜੋਤ ਵਰਗੇ ਇੱਧਰ ਬਾਈ। ਇੱਕ ਬਾਈ ਆਪਾਂ ਨੂੰ ਪ੍ਰੋਬਲਮ ਹੋਈ ਪਈ, ਥੋੜੇ ਲੂਜ ਮੋਸ਼ਨ ਲੱਗੇ ਪਏ ਆ, ਲੂਜ ਮੋਸ਼ਨ ਹੀ ਕਹਿੰਦੇ ਹੁੰਦੇ ਆ, ਤੇ ਸਰੀਰ ਆ ਢਿੱਲਾ ਤੇ ਦਾਣੇ ਬਾਹਰ ਲਿਆਂਦਾ ਮੈਂ ਪਾਇਆ ਸੀ ਜੋਤ ਨੂੰ, ਮੈਂ ਕਿਹਾ ਯਾਰ ਤੂੰ ਪਾ ਦਾਣੇ ਬਾਈ ਬਣ ਕੇ। ਤਿੰਨ ਕਬੂਤਰ ਫਿਰਦੇ, ਉਹ ਬਹਿੰਦੇ ਹੀ ਫਿਰਦੇ ਵਾ, ਬਹਿ ਜਾਣ ਤਾਂ ਆਪਣਾ ਬੈਰੀ ਦੀ ਟੈਨਸ਼ਨ ਮੁੱਕ ਜੀ। ਤੇ ਆਹ ਚਾਰ ਜੋੜੀਆਂ ਹੀ ਬਾਈ ਅੱਜ ਸਵੇਰ ਬੱਚੇ ਕੱਢਣ ਵਾਲੀਆਂ ਹੀ ਆ। ਆਹ ਉਤਲੀ ਵੀ, ਆਹ ਥੱਲੜਲੀ ਕੋਈ ਇੱਕ ਦੋ ਦਿਨ ਮਗਰੋਂ, ਆਹ ਤਿੰਨੇ ਇਕੱਠੇ ਹੀ ਕੱਢਣਗੀਆਂ। ਅੱਜ ਤਾਂ ਬਾਈ ਦੋ ਬੱਚਿਆਂ ਨੇ ਇਹਨਾਂ ਨੇ ਫਾਹੇ ਚੜਾਇਆ, ਬੈਰੀ ਵੀ ਗੇੜੇ ਬਿੰਦੇ ਆਉਂਦੀ ਆ, ਗੇੜੇ ਬਿੰਦੇ ਆਉਂਦੀ ਆ। ਬੱਚਿਆਂ ਲਈ ਬਾਈ ਖੁੱਡਾ ਤਿਆਰ ਕਰਤਾ ਆਪਾਂ ਤੇ ਉਹਦੇ 'ਚ ਬੱਚੇ ਛੱਡਾਂਗੇ, ਮੱਛਰਦਾਨੀ ਵਗੈਰਾ ਲਾ ਕੇ ਸਾਰਾ ਕੁਛ ਆਰਜੀ ਜਿਹਾ ਕੰਮ ਕਰਤਾ, ਕੱਲ੍ਹ ਨੂੰ ਕੰਪਲੀਟ ਕਰ ਦਿਆਂਗੇ ਇਹ। ਤੇ ਬਾਈ ਬਹੁਤ ਲਹੂ ਪੀਤਾ ਬੈਰੀ ਨੇ ਅੱਜ ਯਾਰ। ਬੱਚੇ ਦੋ ਹੀ ਫਿਰਦੇ ਆ ਬਸ, ਬਹਿ ਜਾਣਗੇ ਇਹ ਤਾਂ ਇਹਨਾਂ ਨੂੰ ਪਾਉਣੇ ਆ। ਇੱਕ ਬਈ ਮੈਨੂੰ ਥੋੜਾ ਜਿਹਾ ਬੁਖਾਰ ਸੀਗਾ ਤੇ ਪੈਣ ਲੱਗੀ, ਨਹਾਵਾਂਗੇ ਹੁਣ। ਚਲੋ ਦੇਖਦੇ ਆਂ ਬਾਈ ਫਿਰ ਬਾਉਣੇ ਇਹਨਾਂ ਨੂੰ ਯਾਰ, ਇਹਨਾਂ ਦਾ ਜ਼ਰੂਰੀ ਆ ਬਾਉਣਾ। ਆ ਤਾਂ ਗਏ ਹੁਣ, ਬਾਲਾ ਯਾਰ ਇਹਨਾਂ ਨੂੰ। ਆ ਗਏ ਬਾਈ। ਮਿੱਤਰੋ, ਇਹਨਾਂ ਨੂੰ ਬਾਲੀਏ ਯਾਰ, ਆ ਪਤਾ ਨਹੀਂ ਕੀ ਕਰਨ ਲੱਗੇ ਪਏ ਆ। ਆ ਗਏ, ਨੀਵੇਂ ਹੀ ਆ ਗਏ ਆ। ਚਲੋ ਠੀਕ ਆ ਬਾਈ, ਨਹਾਤੇ ਧੋਤੇ ਵੀ ਨਹੀਂ ਅੱਜ ਤੋਂ ਵੀ ਫਿਰਦੇ, ਮੈਨੂੰ ਲੱਗਦਾ ਨਹਾਤਾ ਜਾਣਾ ਵੀ ਨਹੀਂਗਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬੱਚੇ ਆ ਗਏ ਨੀਵੇਂ ਤੇ ਇਹਨਾਂ ਨੂੰ ਬਾਲ ਗਏ। ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੇ।